ਇਹਨੂੰ ਪਰਾਂ ਕਰ ਲਾ, ਮੈਨੂੰ ਲੱਗਦਾ ਤੂੰ ਮੈਨੂੰ ਹੀ ਠੋਕ ਦੇਣਾ ਆ।
ਪ੍ਰਧਾਨ ਜੀ ਦੀਆਂ ਟੱਟੀਆਂ ਹੀ ਨਹੀਂ ਰੁਕਦੀਆਂ ਪਈਆਂ। ਚ ਪ੍ਰਧਾਨ ਸਾਹਿਬ ਬੁਲਟ ਪ੍ਰੂਫ ਜੈਕਟ ਲੈਣ ਆਏ ਆ।
ਉਹ ਪ੍ਰਧਾਨ ਸਾਹਿਬ ਕਿੱਥੇ ਗਏ?
ਗੋਲੀ, ਗੋਲੀ ਜਨਾਬ, ਗੋਲੀ।
ਜੈ ਹਿੰਦ ਜਨਾਬ, ਬਾਹਰ ਪ੍ਰਧਾਨ ਜੀ ਆਏ ਆ, ਕਹਿੰਦੇ ਤੁਹਾਨੂੰ ਜ਼ਰੂਰੀ ਮਿਲਣਾ।
ਬੁਲਾਓ ਇਹਨਾਂ ਨੂੰ।
ਬਾਹਰ ਧਿਆਨ ਰੱਖੀਂ ਸੱਜੇ ਖੱਬੇ ਬਾਹਰ।
ਆਓ ਜੀ। ਹਾਂਜੀ ਪ੍ਰਧਾਨ ਜੀ, ਠੀਕ ਠਾਕ ਹੋ?
ਓ ਇਹਨੂੰ ਪਰਾਂ ਕਰ ਲਾ, ਮੈਨੂੰ ਲੱਗਦਾ ਤੂੰ ਮੈਨੂੰ ਹੀ ਠੋਕ ਦੇਣਾ ਆ।
ਹਾਂਜੀ ਪ੍ਰਧਾਨ ਸਾਹਿਬ।
ਐਵੇਂ।
ਕਿੱਦਾਂ ਆਉਣੇ ਅੱਜ ਫਿਰ?
Bullet proof jacket.
ਓਏ ਆਉਣਾ ਕਾਹਦਾ ਜਨਾਬ, ਇੱਕ ਹਫ਼ਤਾ ਹੋ ਗਿਆ, ਇਸ ਪ੍ਰਧਾਨ ਜੀ ਦੀਆਂ ਟੱਟੀਆਂ ਹੀ ਨਹੀਂ ਰੁਕਦੀਆਂ ਪਈਆਂ। ਸਾਰਾ ਦਿਨ ਫਲੱਸ਼ 'ਚ ਹੀ ਲੰਘ ਜਾਂਦਾ, ਕਿਸੇ ਦੀ ਵਾਰੀ ਨਹੀਂ ਆਉਣ ਦਿੰਦੇ।
<laughs> ਓਏ ਥਾਣਾ ਆ, ਹਸਪਤਾਲ ਨਹੀਂ। ਆਪ ਪ੍ਰਧਾਨ ਜੀ ਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਓ।
ਜਨਾਬ, ਮੈਂ ਤਾਂ ਜੈਕਟ ਲੈਣ ਆਇਆ ਜੀ।
ਓ ਜਨਾਬ, ਅਸਲ ਵਿੱਚ ਪ੍ਰਧਾਨ ਸਾਹਿਬ ਬੁਲਟ ਪ੍ਰੂਫ ਜੈਕਟ ਲੈਣ ਆਏ ਆ।
ਅੱਛਾ, ਉਹ ਪ੍ਰਧਾਨ ਸਾਹਿਬ ਕਿੱਥੇ ਗਏ? ਉਹ ਪ੍ਰਗਟ।
ਜੀ ਜਨਾਬ।
ਉਹ ਪ੍ਰਧਾਨ ਜੀ, ਕੀ ਹੋਇਆ?
ਗੋਲੀ, ਗੋਲੀ ਜਨਾਬ, ਗੋਲੀ, ਗੋਲੀ।
ਓ ਪ੍ਰਧਾਨ ਜੀ, ਟੀਵੀ ਚੱਲਦਾ, ਵਿੱਚ ਫਿਲਮ ਲੱਗੀ ਆ, ਉੱਥੇ ਗੋਲੀ ਚੱਲਦੀ ਆ। ਲਹੂ ਪੀ ਗਿਆ ਯਾਰ ਇਹ ਬੰਦਾ।
ਉਹ ਬਾਹਰ ਆ ਜਾਓ, ਬਾਹਰ।
ਫਿਲਮ ਚੱਲਦੀ ਆ, ਫਿਲਮ ਚੱਲਦੀ, ਮੈਂ ਬਚ ਗਿਆ।
ਬਹਿ ਜਾਓ, ਬਹਿ ਜਾਓ।
ਬਹਿ ਜਾ ਯਾਰ।
ਬਚ ਗਏ ਆ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਜਨਾਬ, ਘਰੇ ਵੀ ਸਾਰਾ ਦਿਨ ਆਹੀ ਕੁਝ ਚੱਲੀ ਜਾਂਦਾ। ਜਵਾਕ ਗਲੀ ਦੇ ਵਿੱਚ ਤਾੜੀ ਮਾਰਦੇ ਆ ਤੇ ਜਨਾਬ ਜੀ ਫਲੱਸ਼ ਨੂੰ ਭੱਜ ਤੁਰਦੇ ਆ, ਗੋਲੀ ਆ ਗਈ, ਗੋਲੀ ਆ ਗਈ, ਗੋਲੀ ਆ ਗਈ। ਗਲੀ ਦੇ ਵਿੱਚ ਗਵਾਂਢੀਆਂ ਦੇ ਮੁੰਡੇ ਨੇ ਭਕਾਨਾ ਫੋੜਤਾ ਤੇ 3 ਘੰਟੇ ਫਲੱਸ਼ ਚੋਂ ਨਹੀਂ ਨਿਕਲੇ। 24 ਘੰਟਿਆਂ ਦੇ ਵਿੱਚੋਂ 17 ਘੰਟੇ ਜਨਾਬ ਜੀ ਫਲੱਸ਼ 'ਚ ਹੀ ਰਹਿੰਦੇ ਆ। ਬਾਕੀ ਬਚੇ 7 ਘੰਟੇ, ਉਹ 7 ਘੰਟੇ ਮੈਨੂੰ ਆਪਣੇ ਕੋਲ ਵੀ ਇਹਨੂੰ ਫੜ ਕੇ ਮੇਰੇ ਸਿਰਹਾਣੇ ਹੀ ਬੈਠਾ ਰਹਿ। ਮੇਰੀ ਤਾਂ ਛੁੱਟੀ ਬੰਦ ਕਰਾਤੀ।
ਪ੍ਰਧਾਨ ਜੀ, ਉਹ ਤੁਸੀਂ ਫਿਕਰ ਕਿਉਂ ਕਰਦੇ ਹੋ? ਤੁਸੀਂ ਡਰਦੇ ਕਿਉਂ?
ਜਨਾਬ, ਮੈਨੂੰ ਜੈਕਟ ਦੇ ਦਿਓ, ਮੈਨੂੰ ਬੁਲਟ ਪ੍ਰੂਫ ਜੈਕਟ ਦੇ ਦਿਓ ਜਨਾਬ।
ਅਮਰ ਜੀ, ਉਹ ਜੈਕਟ ਲੈ ਇੱਥੇ ਇੱਕ ਯਾਰ।
ਆ ਗਈ ਜੈਕਟ, ਹੁਣ ਨਹੀਂ ਮੈਂ ਮਰਦਾ।
ਪ੍ਰਧਾਨ ਜੀ, ਆਹ ਜੈਕਟ ਆ, ਤੁਹਾਡੇ ਇੱਥੋਂ ਲੈ ਕੇ ਤੇ ਇੰਨਾ ਤੁਹਾਡਾ ਸੇਵ ਕਰੂਗੀ ਇਹ। ਇਹ ਪਾ ਕੇ ਰੱਖਿਓ, ਠੀਕ ਹੈ?
ਜਨਾਬ, ਇੱਥੋਂ ਤਾਈਂ, ਥੱਲੇ ਕੀ ਪਾਊਂਗਾ ਮੈਂ?
ਓ ਮੁਨਸ਼ੀ, ਫੜਾਈਂ ਇੱਕ ਮਿੰਟ।
ਆ ਲਓ ਪ੍ਰਧਾਨ ਜੀ, ਥੱਲੇ ਵਾਸਤੇ ਹੈ।
ਜਨਾਬ, ਇਹ ਵੀ ਬੁਲਟ ਪ੍ਰੂਫ ਹੀ ਹੈ ਜੀ?
ਇਹ ਬੁਲਟ ਪ੍ਰੂਫ ਨਹੀਂ ਜੀ, ਇਹ ਡਾਈਪਰਾਂ ਲਾਉਣ ਵਾਸਤੇ।
ਜਨਾਬ, ਕਿਉਂ ਮਜ਼ਾਕ ਕਰਦੇ ਹੋ ਤੁਸੀਂ? ਆ ਤਾਂ ਢੱਕਤਾ, ਹੁਣ ਮੈਂ ਇੱਥੇ ਕੀ ਪਾਉਂਗਾ?
ਇੱਥੇ ਆਹ ਪਾਓਗੇ।
ਜਨਾਬ, ਹੁਣ ਤਾਂ ਕਰੋਨਾ ਵੀ ਲੰਘ ਗਿਆ, ਹੁਣ ਇਹਨੂੰ ਮੈਂ ਮੂੰਹ ਤੇ ਪਾ ਕੇ ਕੀ ਕਰੂੰਗਾ?
ਗੱਲ ਸੁਣੋ ਮੇਰੀ, ਇਹਨੂੰ ਮੂੰਹ ਤੇ ਪਾ ਕੇ ਰੱਖੋ, ਮੂੰਹ ਤੁਹਾਡਾ ਬੰਦ ਰਹੂਗਾ, ਤੁਹਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ। ਆਹ ਭਾਵੇਂ ਗਨਮੈਨ ਵੀ ਛੱਡ ਦਿਓ।
ਜਨਾਬ, ਤੁਸੀਂ ਮੈਨੂੰ ਆ ਕੱਲਾ ਹੀ ਦੇ ਦਿਓ ਤੇ ਮੈਨੂੰ ਆ ਜੈਕਟ ਦੀ ਲੋੜ ਨਹੀਂ, ਤੇ ਮੈਂ ਇਹ ਮਾਸਕ ਪਾ ਕੇ ਚੁੱਪ ਰਹੂੰਗਾ ਜੀ। ਆ ਜਾ ਵੀ ਆ ਜਾ, ਚੱਲੀਏ।